ਇਹ
ਓ ਤੇਰੀ।
ਆ ਗਿਆ, ਆ ਗਿਆ, ਆ ਗਿਆ।
ਇਹ ਲੈ ਚੱਲੇ ਸੀ ਉਹਨਾਂ ਨੂੰ।
ਬਚ ਗਿਆ। ਪੁਲੀ 'ਚ ਨਾ ਡਿੱਗ ਪਵੇ, ਸੇਮ ਨਾਲੀ 'ਚ ਨਾ ਕਿਤੇ ਡਿੱਗ ਪਵੇ। ਬਚ ਗਿਆ, ਸੇਮ ਨਾਲੀ ਲੰਘ ਗਿਆ। ਪਹੁੰਚ ਜੂਗਾ।
ਪਹੁੰਚ ਜਾਏਗਾ, ਕੀ ਪਤਾ ਜਾਣ ਕੇ ਮਜ਼ੇ ਲੈਂਦਾ ਜਾਂਦਾ ਹੋਵੇ।
ਮਜ਼ੇ ਕਾਹਦੇ ਹੋਏ ਯਾਰ ਜੀ?
ਇੰਜੋਏ ਕਰਦਾ ਜਾਂਦਾ ਹੋਵੇ ਆਪਦੇ ਨਸ਼ੇ ਨੂੰ।
ਇੰਜੋਏ ਤਾਂ ਹੁੰਦਾ ਹੀ ਪਿਆ ਹੋਵੇ, ਕਦੇ ਕਿੱਧਰ, ਕਦੇ ਕਿੱਧਰ। ਇੰਜੋਏ ਹੀ ਹੈ। ਆ ਪੱਟੀ ਤੇ ਆਪਦੇ ਜਾਣੇ ਜਾਂਦਾ। ਓ, ਇਹ ਆ ਗਿਆ। ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਇਹ ਜਵਾਨੀ ਹੈ ਸਾਡੀ, ਮਾਲਮ ਤੋਂ ਨਿਕਲਦਿਆਂ ਨਾਲ ਹੀ ਝੂਮਦੇ ਜਾਂਦੇ, ਝੂਮਦੇ। ਨਸ਼ੇ 'ਚ ਟੁੱਲ, ਪਤਾ ਨਹੀਂ ਕਿਹੜਾ ਨਸ਼ਾ ਕੀਤਾ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਟੀਕਾ ਲਾਇਆ, ਹੋਰ ਇਹਨੇ ਕੀ ਕੀਤਾ?
ਉਹ ਕੀ ਹੋ ਗਿਆ ਤੈਨੂੰ?
ਉਹ ਸਰ, ਪਤਾ ਕੀ ਚੱਕਰ ਏ?
ਹਾਂ।
ਹੈਂਡਲ ਅੱਗੇ ਹੋ ਕੇ ਡਿੱਗਿਆ, ਪਿੱਛੇ ਹੈਂਡਲ ਹੈਗਾ ਜਾਮ। ਹੈਂਡਲ ਜਾਮ ਹੋਣ ਦੇ ਬਾਵਜੂਦ ਮੁੜਦਾ ਹੀ ਨਹੀਂ ਸੀ ਹੈਂਡਲ, ਜਿੱਥੇ ਵੀ ਖੜਿਆ ਸਰ, ਉੱਥੇ ਹੀ।
ਇਹਦਾ ਹੈਂਡਲ ਜਾਮ ਹੈ, ਤੂੰ ਜਾਮ ਹੈ?
ਨਹੀਂ, ਮੈਂ ਤਾਂ ਸਹੀ ਸਹੀ।
ਤੂੰ ਸਹੀ ਹੈ ਜਮਾਂ?
ਹਾਂਜੀ, ਬਿਲਕੁਲ ਸਹੀ।
ਅੱਛਾ, ਪਿੱਛੇ ਵੀ ਤੂੰ ਡਿੱਗਿਆ ਸੀ?
ਸਰ, ਪਤਾ ਕੀ ਚੱਕਰ ਹੈ, ਮੈਂ ਰਾਤ ਗਿਆ ਸੀ ਬੰਦਗੀ ਤੇ।
ਅੱਛਾ।
ਅੱਜ ਆਪਣੇ ਜਲੰਧਰ ਬੰਦਗੀ ਹੁੰਦੀ ਪਾਸਟਰ ਦੇ, ਉੱਥੇ ਗਿਆ ਸੀ। ਬੰਦਗੀ ਤੇ ਹੁਣ ਹੈਗਾ ਮੈਂ ਬੇਟਾ ਥੋੜਾ ਜਿਹਾ। ਉਹ ਤਾਂ ਕਰਕੇ ਮੈਂ ਮੋਟਰਸਾਈਕਲ ਲੈ ਕੇ ਆਈ ਜਾਂਦੇ ਰਸਤੇ 'ਚ, ਉੱਥੇ ਥੋੜਾ ਡਿੱਗਿਆ ਮੈਂ ਮਾੜਾ ਜਿਹਾ ਉੱਥੇ ਪਿੱਛੇ। ਤੇ ਉਹ ਹਾਂਜੀ।
ਮਾਲਮ ਵੀ ਡਿੱਗਿਆ ਤੂੰ? ਮਾਲਮ ਨਿਕਲ ਕੇ ਵੀ ਡਿੱਗਿਆ ਤੂੰ?
ਹਾਂ, ਮਾਲਮ ਤੋਂ ਉਰੇ ਢਾਬਾ ਕੋਲ ਡਿੱਗਿਆ। ਢਾਬਾ ਕੋਲ ਡਿੱਗ ਕੇ ਹੁਣ ਇੱਥੇ ਆ ਸਰ, ਹੈਂਡਲ ਜਾਮ ਹੋ ਗਿਆ ਤਾਂ ਵੱਜਾ ਵੀ
ਹੈਂਡਲ ਜਾਮ ਹੋ ਗਿਆ ਤੇ ਤੂੰ ਰੂੜੀ ਤੇ ਚਾੜ੍ਹਤਾ?
ਬਸ ਹੁਣ ਕੱਢੇ ਉਹਨੇ ਬਾਹਰ।
ਕੀ ਖਾਧਾ, ਕੀ ਖਾਧਾ ਤੇਰਾ?
ਕੁਛ ਨਹੀਂ ਖਾਧਾ, ਨੀਂਦਰਾ ਹੈਗਾ ਰਾਤ ਦਾ ਸਰ, ਰਾਤ ਮੈਂ ਸੁੱਤਾ ਨਹੀਂ। ਮੈਂ ਜਲੰਧਰ ਗਿਆ ਸੀ ਫਸ ਕੇ, ਤੁਹਾਨੂੰ ਜਾਣਦਾ ਮੈਂ ਚੰਗੀ ਤਰ੍ਹਾਂ।
ਕਿੱਥੇ ਰਹਿਣਾ ਹੈ?
ਹਾਂਜੀ।
ਕਿੱਥੇ ਰਹਿਣਾ ਹੈ?
ਆਹ ਪਿੰਡ ਆ ਗਿਆ ਮੇਰਾ ਜੀ।
ਕਟੀਆਂ ਵਾਲਾ?
ਹਾਂਜੀ।
ਇੱਥੋਂ ਦਾ ਹੀ ਹੈ?
ਹਾਂਜੀ, ਹਾਂਜੀ।
ਕੀ ਨਾਂ ਹੈ? ਹੁਣ ਪਹੁੰਚ ਜਾਏਗਾ ਘਰੇ ਕਿ ਛੱਡ ਕੇ ਆਈਏ?
ਹੁਣ ਕਿਹੜਾ ਮੈਂ ਡਿੱਗਦਾ ਫਿਰਨਾ ਸਰ, ਸਹੀ ਆ ਬਿਲਕੁਲ, ਉਹ ਗੱਲ ਨਹੀਂ ਕਿ ਮੈਂ ਨਸ਼ਾ ਕੀਤਾ ਜਾਂ ਕੁਛ।
ਨਹੀਂ, ਆਹ ਤਾਂ ਬੜਾ ਜ਼ਬਰਦਸਤ ਤੇਰਾ ਐਕਸੀਡੈਂਟ ਹੋਇਆ।
ਅੰਦਰੋਂ ਜਾਮ ਪੈ ਜੋ ਮੁੜਿਆ ਹੀ ਨਹੀਂ, ਮੈਂ ਬੜੀ ਕੋਸ਼ਿਸ਼ ਕੀਤੀ, ਤੁਹਾਡੇ ਸਾਹਮਣੇ ਮਗਰ ਤੁਸੀਂ ਸੀਗੇ, ਮੈਨੂੰ ਪਤਾ ਲੱਗਿਆ ਹਲੇ। ਮੈਂ ਹੈਂਡਲ ਨਾਲ ਮੈਂ ਮੁੜਦਾ ਵੀ ਆਣਾ, ਪਤਾ ਨਹੀਂ ਕੀ ਚੱਕਰ ਹੈ, ਹੈਂਡਲ ਮੁੜਦਾ ਹੀ ਨਹੀਂ ਆ। ਉਹ ਐ ਲੱਤ ਨਾਲ ਮੋੜਨਾ ਪੈਂਦਾ, ਆਪ ਜਿੱਧਰ ਹੋਈਏ ਉੱਧਰ ਹੈਂਡਲ ਕਰਨਾ ਪੈਂਦਾ, ਤਾਂ ਕਰਕੇ ਇੱਥੇ ਆ ਕੇ ਹੁਣ ਆਲੀ ਚੜ੍ਹੀ ਤੇ ਫਿਰ ਹੀ ਵੜ ਗਿਆ।
ਹੁਣ ਪਹੁੰਚ ਜਾਏਗਾ ਘਰੇ?
ਹੁਣ ਤਾਂ ਘਰ ਆ ਗਿਆ, ਭਾਵੇਂ ਰੇੜ੍ਹ ਤੇ ਲੈ ਜਾ।
ਚੱਲ ਰੇੜ੍ਹ ਕੇ ਲੈ ਜਾ, ਹੁਣ ਚਲਾਈਂ ਨਾ ਇਹਨੂੰ।
Thank you sir, ਬਾਕੀ
ਕੋਈ ਨਹੀਂ।